ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦਾ ਲੇਖ ਹੈ ਜੀ ਮਹਾਤਮਾ ਗਾਂਧੀ। ਭੂਮਿਕਾ। ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਅਨੇਕਾਂ ਹੀ ਦੇਸ਼ ਭਗਤਾਂ ਨੇ ਜੇਲ੍ਹਾਂ ਕੱਟੀਆਂ, ਤਸੀਹੇ ਝੱਲੇ, ਫਾਂਸੀਆਂ ਤੇ ਚੜ੍ਹੇ, ਤਦ ਜਾ ਕੇ ਦੇਸ਼ ਆਜ਼ਾਦ ਹੋਇਆ। ਇਹਨਾਂ ਦੇਸ਼ ਭਗਤਾਂ ਵਿੱਚੋਂ ਮਹਾਤਮਾ ਗਾਂਧੀ ਜੀ ਸਨ, ਜਿਨ੍ਹਾਂ ਨੇ ਅਮਨ ਸ਼ਾਂਤੀ ਤੇ ਚੱਲਦੀ ਆਜ਼ਾਦੀ ਦੀ ਲੜਾਈ ਲੜੀ। ਇਸ ਕਰਕੇ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਵਿੱਚ ਮਹਾਤਮਾ ਗਾਂਧੀ ਜੀ ਦਾ ਨਾਂ ਬੜੇ ਮਾਣ ਸਤਿਕਾਰ ਨਾਲ ਲਿਆ ਜਾਂਦਾ ਹੈ। ਜਨਮ ਅਤੇ ਬਚਪਨ। ਗਾਂਧੀ ਜੀ ਦਾ ਜਨਮ 2 ਅਕਤੂਬਰ 1869 ਈਸਵੀ ਨੂੰ ਗੁਜਰਾਤ ਦੀ ਰਿਆਸਤ ਪੋਰਬੰਦਰ ਕਾਠੀਆਵਾੜ ਵਿਖੇ ਹੋਇਆ। ਵਿੱਦਿਆ ਪ੍ਰਾਪਤੀ। ਗਾਂਧੀ ਜੀ ਨੇ ਮੁੱਢਲੀ ਵਿੱਦਿਆ ਪਿੰਡ ਦੇ ਸਕੂਲ ਤੋਂ ਹੀ ਪ੍ਰਾਪਤ ਕੀਤੀ ਤੇ ਉਚੇਰੀ ਪੜ੍ਹਾਈ ਲਈ ਇੰਗਲੈਂਡ ਗਏ। ਆਪ ਨੇ ਇੰਗਲੈਂਡ ਜਾਣ ਤੋਂ ਪਹਿਲਾਂ ਹੀ ਆਪਣੀ ਮਾਤਾ ਨਾਲ ਵਾਅਦਾ ਕੀਤਾ ਸੀ ਕਿ ਉਹ ਮਨ ਲਾ ਕੇ ਪੜ੍ਹਾਈ ਕਰਨਗੇ, ਮਾਸ ਸ਼ਰਾਬ ਦਾ ਸੇਵਨ ਨਹੀਂ ਕਰਨਗੇ, ਪਰਾਈ ਇਸਤਰੀ ਨੂੰ ਆਪਣੀ ਮਾਂ ਭੈਣ ਵਾਂਗ ਸਮਝਣਗੇ। ਆਪ ਨੇ ਆਪਣੀ ਮਾਤਾ ਨਾਲ ਕੀਤਾ ਇਹ ਵਾਅਦਾ ਅੰਤ ਤੱਕ ਨਿਭਾਇਆ। ਗਾਂਧੀ ਜੀ ਨੇ ਇੰਗਲੈਂਡ ਤੋਂ ਬੈਰਿਸਟਰੀ ਦੀ ਡਿਗਰੀ ਪ੍ਰਾਪਤ ਕੀਤੀ ਤੇ ਭਾਰਤ ਪਰਤ ਆਏ। ਵਕਾਲਤ ਆਰੰਭ ਕਰਨੀ। ਭਾਰਤ ਆ ਕੇ ਆਪ ਵਕਾਲਤ ਕਰਨ ਲੱਗੇ। ਆਪ ਦੀ ਵਕਾਲਤ ਖੂਬ ਚੱਲ ਪਈ, ਪਰੰਤੂ ਇਹ ਪੇਸ਼ਾ ਨਿਰਾ ਝੂਠ ਤੇ ਆਧਾਰਿਤ ਸੀ, ਇਸ ਲਈ ਆਪ ਨੇ ਵਕਾਲਤ ਛੱਡ ਦਿੱਤੀ। ਆਪ ਇੱਕ ਕੰਪਨੀ ਦੇ ਕਾਨੂੰਨੀ ਸਲਾਹਕਾਰ ਬਣ ਕੇ ਦੱਖਣੀ ਅਫਰੀਕਾ ਚਲੇ ਗਏ। ਉੱਥੇ ਆਪ ਲਗਭਗ 23-24 ਸਾਲ ਰਹੇ। ਉੱਥੇ ਆਪ ਨੇ ਭਾਰਤੀਆਂ ਨੂੰ ਸਲਾਹਕਾਰ ਨਸਲੀ ਵਿਤਕਰੇ ਦੇ ਸ਼ਿਕਾਰ ਹੁੰਦੇ ਦੇਖਿਆ। ਆਪ ਕੋਲੋਂ ਇਹ ਵਿਤਕਰਾ ਸਹਿਣ ਨਾ ਹੋਇਆ। ਆਪ ਨੇ ਉੱਥੇ ਰਹਿੰਦੇ ਭਾਰਤੀਆਂ ਨੂੰ ਇਕੱਠੇ ਕੀਤਾ ਤੇ ਅੰਗਰੇਜ਼ਾਂ ਵਿਰੁੱਧ ਲੜਾਈ ਛੇੜ ਦਿੱਤੀ। ਸਿੱਟੇ ਵਜੋਂ ਆਪ ਨੂੰ ਜੇਲ੍ਹ ਯਾਤਰਾ ਕਰਨੀ ਪਈ। ਭਾਰਤ ਵਾਪਸ ਆਉਣਾ। ਆਪ ਨੇ ਭਾਰਤ ਆ ਕੇ ਵੀ ਅੰਗਰੇਜ਼ਾਂ ਦੁਆਰਾ ਭਾਰਤੀਆਂ ਦੇ ਕੀਤੇ ਜਾਂਦੇ ਜ਼ੁਲਮ ਵੇਖੇ ਆਪ ਦਾ ਹਿਰਦਾ ਤੜਫ ਉੱਠਿਆ। ਆਪ ਨੇ ਅੰਗਰੇਜ਼ਾਂ ਵਿਰੁੱਧ ਇੱਕ ਸ਼ਾਂਤਮਈ ਘੋਲ ਵਿੱਢ ਦਿੱਤਾ। ਆਪ ਨੇ ਕਈ ਲਹਿਰਾਂ ਚਲਾਈਆਂ, ਜਿਨ੍ਹਾਂ ਵਿੱਚੋਂ ਨਾ ਮਿਲਵਰਤਨ ਲਹਿਰ ਨੂੰ ਭਰਵਾਂ ਹੁੰਗਾਰਾ ਮਿਲਿਆ। ਜਦ ਤੱਕ ਪੰਡਤ ਜਵਾਹਰ ਲਾਲ ਨਹਿਰੂ ਆਪ ਦੀ ਸੋਚ ਨਾਲ ਸਹਿਮਤ ਹੋ ਕੇ ਆਜ਼ਾਦੀ ਦੀ ਲੜਾਈ ਵਿੱਚ ਹਿੱਸਾ ਲੈਣ ਲੱਗੇ। ਇਹਨਾਂ ਲਹਿਰਾਂ ਵਿੱਚ ਸਰਗਰਮੀਆਂ ਨਾਲ ਹਿੱਸਾ ਲੈਣ ਕਰਕੇ ਆਪ ਨੂੰ ਕਈ ਵਾਰ ਜੇਲ੍ਹ ਜਾਣਾ ਪਿਆ, ਕਈ ਤਰ੍ਹਾਂ ਦੇ ਤਸੀਹੇ ਸਹਿਣ ਕਰਨੇ ਪਏ, ਪਰੰਤੂ ਆਪ ਪਿੱਛੇ ਨਹੀਂ ਹਟੇ।
ਭਾਰਤ ਛੱਡੋ ਅੰਦੋਲਨ। 1942 ਈਸਵੀ ਨੂੰ ਦੂਸਰਾ ਮਹਾਂਯੁੱਧ ਸ਼ੁਰੂ ਹੋ ਚੁੱਕਾ ਸੀ। ਦੇਸ਼ ਭਗਤਾਂ ਨੇ ਇਸ ਦਾ ਲਾਭ ਲੈਣਾ ਚਾਹਿਆ। ਉਹਨਾਂ ਨੇ ਭਾਰਤ ਛੱਡੋ ਅੰਦੋਲਨ ਦਾ ਨਾਅਰਾ ਲਾ ਦਿੱਤਾ। ਅੰਗਰੇਜ਼ਾਂ ਨੇ ਬਹੁਤ ਸਾਰੇ ਦੇਸ਼ ਭਗਤਾਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ। ਆਪ ਨੂੰ ਵੀ ਜੇਲ੍ਹ ਜਾਣਾ ਪਿਆ, ਪਰੰਤੂ ਦੇਸ਼ ਭਗਤ ਹੋਰ ਸਰਗਰਮ ਹੋ ਗਏ। ਆਖਰ ਅੰਗਰੇਜ਼ਾਂ ਨੂੰ ਭਾਰਤ ਛੱਡ ਕੇ ਜਾਣ ਲਈ ਮਜਬੂਰ ਹੋਣਾ ਪਿਆ। ਇਸ ਤਰ੍ਹਾਂ ਦੇਸ਼ 15 ਅਗਸਤ 1947 ਨੂੰ ਆਜ਼ਾਦ ਹੋ ਗਿਆ, ਪਰੰਤੂ ਅੰਗਰੇਜ਼ ਜਾਂਦਾ ਜਾਂਦਾ ਵੀ ਆਪਣੀ ਕੁਟਲੀ ਨੀਤੀ ਚਲਾ ਗਿਆ ਤੇ ਦੇਸ਼ ਦੇ ਦੋ ਟੋਟੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਰੂਪ ਵਿੱਚ ਕਰ ਗਿਆ, ਜਿਸ ਦਾ ਆਪ ਨੂੰ ਬਹੁਤ ਦੁੱਖ ਹੋਇਆ। ਸ਼ਹੀਦੀ। ਆਪ ਇਸ ਆਜ਼ਾਦੀ ਨੂੰ ਜ਼ਿਆਦਾ ਦੇਰ ਨਹੀਂ ਮਾਣ ਸਕੇ। ਆਪ 30 ਜਨਵਰੀ 1948 ਨੂੰ ਬਿਰਲਾ ਮੰਦਰ ਦਿੱਲੀ ਵਿਖੇ ਪ੍ਰਾਰਥਨਾ ਕਰਕੇ ਵਾਪਸ ਆ ਰਹੇ ਸਨ ਕਿ ਇੱਕ ਨੌਜਵਾਨ ਨੱਥੂ ਰਾਮ ਗੋਡਸੇ ਨੇ ਆਪ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਇਸ ਤਰ੍ਹਾਂ ਇਹ ਅਹਿੰਸਾ ਦਾ ਪੁਜਾਰੀ ਹਿੰਸਾ ਦਾ ਸ਼ਿਕਾਰ ਹੋ ਗਿਆ। ਜਦ ਤੱਕ ਵੀ ਆਜ਼ਾਦੀ ਨੇ ਇਤਿਹਾਸ ਨੂੰ ਦੁਹਰਾਇਆ ਜਾਵੇਗਾ, ਆਪ ਦੀ ਕੁਰਬਾਨੀ ਨੂੰ ਯਾਦ ਕੀਤਾ ਜਾਵੇਗਾ ਜੀ। ਠੀਕ ਹੈ ਜੀ, ਇਹ ਸੀ ਜੀ ਮੇਰਾ ਅੱਜ ਦਾ ਲੇਖ ਮਹਾਤਮਾ ਗਾਂਧੀ। ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ।